ਮਲੇਰਕੋਟਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਗਗਨ ਅਜੀਤ ਸਿੰਘ ਨੇ ਅੱਜ ਇਲਾਕੇ ਭਰ ਦੇ ਪੰਚਾਂ, ਸਰਪੰਚਾਂ, ਕੌਂਸਲਰਾਂ ਸਮੇਤ ਉੱਘੇ ਸਮਾਜ ਸੇਵੀਆਂ ਨਾਲ ਮੀਟਿੰਗ ਕਰਕੇ ਸੰਪਰਕ ਮੁਹਿੰਮ ਤਹਿਤ ਯਾਨੀ ਕਿ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਹਿਯੋਗ ਦੀ ਮੰਗ ਕੀਤੀ ਗਈ। ਇਸ ਮੌਕੇ ਪੁੱਜੇ ਸਮੂਹ ਇਲਾਕਾ ਨਿਵਾਸੀਆਂ ਨੇ ਮਲੇਰਕੋਟਲਾ ਪੁਲਿਸ ਦਾ ਵੱਧ ਤੋਂ ਵੱਧ ਸਾਥ ਦੇਣ ਦੀ ਗੱਲ ਕਹੀ। ਆਓ ਦਿਖਾਉਣਾ ਤੁਹਾਨੂੰ ਇਸ ਮੌਕੇ ਕਰਵਾਏ ਗਏ ਇਸ ਸੰਪਰਕ ਮੁਹਿੰਮ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਮੁਹਿੰਮ ਚਲਾਈ ਹੈ ਨਸ਼ੇ ਖਿਲਾਫ, ਇਹਦੇ ਬਾਰੇ ਕੀ ਕਹਿਣਾ ਜੀ? ਲੋਕਾਂ ਦਾ ਸਹਿਯੋਗ ਕਿਵੇਂ ਹੈ?
ਇਹ ਜਿਹੜੀ ਸੰਪਰਕ ਮੁਹਿੰਮ ਹੈ, ਪਹਿਲੇ ਵੀ ਆਪਾਂ ਦੇਖਿਆ ਸੀ, ਕੁਝ ਮੀਟਿੰਗਾਂ ਪਹਿਲੇ ਵੀ ਹੋਈਆਂ ਸੀਗੀਆਂ, ਜਿਹਦੇ ਵਿੱਚ ਮੇਰੀ ਵੀ ਉਦੋਂ ਮੀਟਿੰਗਾਂ ਕੁਝ ਹੋਈਆਂ ਸੰਪਰਕ। ਪਰ ਹੁਣ ਜਿਹੜੀ ਪੰਜਾਬ ਸਰਕਾਰ ਹੈ, ਸਾਡਾ ਪ੍ਰਸ਼ਾਸਨ ਹੈ, ਉਹਨਾਂ ਨੇ ਪੂਰਾ ਇਨੀਸ਼ੀਏਟਿਵ ਲਿਆ ਵੀ ਅਸੀਂ ਇਹ ਜਿਹੜਾ ਕੋਹੜ ਹੈ ਇਹਨੂੰ ਖਤਮ ਕਰਕੇ ਹਟਾਂਗੇ। ਤੁਹਾਡੇ ਹੀ ਮੀਡੀਆ ਦੇ ਜ਼ਰੀਏ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ ਉਹਨੂੰ ਅਸੀਂ welcome ਕਰਦੇ ਹਾਂ, ਉਹ ਸਾਡੇ ਕੋਲ ਆਵੇ ਤੇ ਉਹਨੂੰ ਅਸੀਂ ਸਹੀ ਗਾਈਡ ਕਰਕੇ ਉਹਨੂੰ ਸਹੀ ਰਸਤੇ ਪਾਵਾਂਗੇ। ਤੇ ਜਿਹੜੀ ਕਿ ਤੁਸੀਂ ਵੀ ਦੇਖਿਆ ਥੋੜੇ ਦਿਨ ਤੋਂ ਪਹਿਲੇ ਆਪਣਾ ਕਾਫੀ ਅੱਗੇ ਨਾਲੋਂ ਫਰਕ ਪਿਆ ਹੈ। ਤੁਹਾਡੇ ਪੱਤਰਕਾਰਾਂ ਨੇ ਹੀ ਰਿਪੋਰਟ ਲਿਖੀ ਹੈ ਵੀ ਅੱਗੇ ਨਾਲੋਂ ਬਹੁਤ ਫਰਕ ਹੈ। ਤੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲੇ ਅਸੀਂ ਵੀ ਨਹੀਂ ਕੁਝ ਕਰ ਸਕਦੇ। ਜਿੰਨੀ ਦੇਰ ਜਿਵੇਂ ਅੱਜ ਬੜਾ ਅੱਛਾ ਲੱਗਿਆ, ਕਈ ਮੋਹਤਬਰ ਬੰਦਿਆਂ ਨੇ ਇਹ ਪੱਕਾ ਪ੍ਰਣ ਕਰ ਲਿਆ ਵੀ ਜਿਹੜਾ ਅਸੀਂ ਹੁਣ ਨਸ਼ਿਆਂ ਦੇ ਅਗੇਂਸਟ ਹੀ ਰਹਿਣਾ ਹੈ ਤੇ ਸਾਰੇ ਮਹੱਲੇ ਵਾਲੇ ਛੋਟੇ ਛੋਟੇ ਜਿਹੜੇ ਨਸ਼ੇੜੀ ਹੈਗੇ ਆ ਉਹਨਾਂ ਨੂੰ ਭਜਾਵਾਂਗੇ ਤੇ ਆਪਣਾ ਜਿਹੜਾ ਸ਼ਹਿਰ ਹੈ ਉਹਨੂੰ ਵਧੀਆ ਬਣਾਵਾਂਗੇ।
ਬਾਕੀ ਸਰ, ਸੁਜੈਸ਼ਨਸ ਦਿੱਤੇ ਆ ਇੱਥੇ ਐਮਸੀ ਸਾਹਿਬਾਨ ਨੇ ਜਾਂ ਨੰਬਰਦਾਰਾਂ ਨੇ, ਜੋ ਵੀ ਮੋਹਤਬਰ ਬੰਦੇ ਸੀਗੇ।
ਬੜਾ ਅੱਛਾ ਸੀਗਾ ਵੀ ਜਿਵੇਂ ਅੱਜ ਮੋਹਤਬਰ ਬੰਦੇ ਨੇ ਕਿਹਾ ਵੀ ਅਸੀਂ ਜਿਹੜੇ ਮਾੜੇ ਬੰਦੇ ਉਹਨਾਂ ਦੀ ਜ਼ਮਾਨਤ ਨਹੀਂ ਦੇਵਾਂਗੇ। ਇਹਦੇ ਨਾਲ ਹੀ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਹੀ ਫਰਕ ਪੈਂਦਾ ਹੈ ਤੇ ਤੁਹਾਡਾ ਸਹਿਯੋਗ ਦੀ ਬਹੁਤ ਸਾਨੂੰ ਲੋੜ ਹੈ।
ਸਰ, ਇਹਦੇ ਨਾਲ ਇੱਕ ਡਰੱਗ ਦਾ ਵੀ ਜਿਹੜਾ ਕੈਪਸੂਲ ਦਾ ਬੜਾ ਚੱਲਦਾ ਹੈ, ਉਹਦੇ ਬਾਰੇ ਕੀ ਡਰੱਗ?
ਜਿਹੜਾ ਨਸ਼ੇ ਦਾ ਐਡਿਕਟ ਹੈ ਜੀ, ਆਪਾਂ ਉਹਨੂੰ ਇੱਕਦਮ ਹੀ ਨਸ਼ਾ ਦੇਣਾ ਬੰਦ ਕਰ ਦਈਏ ਤੇ ਉਹਦੇ ਵਾਸਤੇ ਬੜੀ ਵੱਡੀ ਇੱਕ ਸਮੱਸਿਆ ਖੜੀ ਹੋ ਜਾਂਦੀ ਹੈ, ਉਹਦੀ ਜਾਨ ਵੀ ਜਾ ਸਕਦੀ ਹੈ। ਇਸ ਕਰਕੇ ਓਟੀ ਸੈਂਟਰਸ ਬਣੇ ਆ, ਹੁਣ ਇਹ ਵੀ ਅਪਗ੍ਰੇਡ ਹੋ ਰਿਹਾ, ਤੁਹਾਡੇ ਸਾਹਮਣੇ ਹੁਣ ਪਤਾ ਲੱਗ ਜੂਗਾ ਵੀ ਜਿਹੜੇ ਆਪਣੇ ਡੀ ਐਡਿਕਸ਼ਨ ਸੈਂਟਰਸ ਹੈ ਉਹਨਾਂ ਵਾਸਤੇ ਸਪੈਸ਼ਲ ਫੰਡ ਆ ਰਿਹਾ ਡੀਸੀ ਦਫ਼ਤਰ, ਤਾਂ ਕਿ ਵੱਧ ਤੋਂ ਵੱਧ ਬੰਦੇ ਐਡਮਿਟ ਹੋਣ ਤੇ ਉਹਨਾਂ ਦਾ ਇਲਾਜ ਹੋ ਸਕੇ।
ਪੁਲਿਸ ਦੁਆਰਾ ਪਬਲਿਕ ਮੀਟਿੰਗ ਜੋ ਸੰਪਰਕ ਪ੍ਰੋਗਰਾਮ ਦੇ ਤਹਿਤ ਰੱਖੀ ਗਈ ਸੀ, ਜਿਹਦੇ ਵਿੱਚ ਜ਼ਿਲ੍ਹੇ ਦੇ ਮਲੇਰਕੋਟਲਾ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਔਰ ਜੋ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਦੇ ਆਗੂ ਪਹੁੰਚੇ ਸੀ, ਜਿਨ੍ਹਾਂ ਦੀ ਕਿ ਪੂਰੀ ਡਿਸਕਸ ਹੋਈ ਆ ਵੀ ਪੰਜਾਬ ਨੂੰ, ਜ਼ਿਲ੍ਹਾ ਮਲੇਰਕੋਟਲਾ ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਾ। ਕੁਝ ਐਸ.ਐਸ.ਪੀ. ਸਾਹਿਬ ਨੇ ਸੁਝਾਅ ਦਿੱਤੇ ਨੇ ਤੇ ਕੁਝ ਸਰਪੰਚਾਂ ਨੇ, ਪੰਚਾਂ ਨੇ ਔਰ ਸਮੂਹ ਜਥੇਬੰਦੀਆਂ ਦੇ ਆਗੂਆਂ ਨੇ ਸੁਝਾਅ ਦਿੱਤੇ ਨੇ ਕਿ ਆਪਾਂ ਜ਼ਿਲ੍ਹੇ ਨੂੰ ਕਿਸ ਤਰ੍ਹਾਂ ਸਾਫ਼ ਸੁਥਰਾ ਬਣਾ ਸਕਦੇ ਹਾਂ, ਉਹਦੇ ਬਾਰੇ ਵਿਚਾਰ ਚਰਚਾ ਹੋਈ।
ਕਿੰਨਾ ਕੁ ਵਧੀਆ ਲੱਗਿਆ ਅੱਜ ਵਿਊਜ਼ ਦੇ ਕੇ?
ਸਰ ਦੇਖੋ, ਮਾਨ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੁਲਿਸ ਪ੍ਰਸ਼ਾਸਨ ਜ਼ਿਲ੍ਹਾ ਮਲੇਰਕੋਟਲਾ ਨੇ ਜੋ ਇਹ ਪਬਲਿਕ ਪੁਲਿਸ ਸੰਪਰਕ ਮੁਹਿੰਮ ਚਲਾਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਜਿਹੜਾ ਧੰਨਵਾਦ ਕਰਦਾ ਔਰ ਬਹੁਤ ਹੀ ਵਧੀਆ ਮੁਹਿੰਮ ਹੈ। ਸ਼ਹਿਰ ਦੇ ਪੂਰੇ ਪਤਵੰਤੇ ਸੱਜਣ ਸੀਗੇ ਜਿਨ੍ਹਾਂ ਨੇ ਇਸ ਮੁਹਿੰਮ ਦਾ ਜਿਹੜਾ ਪੂਰਾ ਸਤਿਕਾਰ ਕੀਤਾ ਹੈ ਔਰ ਪੁਲਿਸ ਪ੍ਰਸ਼ਾਸਨ ਸਰਕਾਰ ਦਾ ਧੰਨਵਾਦ ਕੀਤਾ ਹੈ। ਔਰ ਇਸ ਮੁਹਿੰਮ ਦੇ ਨਾਲ ਮੈਨੂੰ ਮਹਿਸੂਸ ਹੁੰਦਾ ਹੈ ਕਿ ਨਸ਼ਾ ਤਸਕਰਾਂ ਦਾ ਜਲਦੀ ਲੱਕ ਟੁੱਟ ਜਾਵੇ।
ਜੀ ਮੁਖਤਿਆਰ ਸਿੰਘ ਜੀ, ਕਿੰਨਾ ਕੁ ਵਧੀਆ ਲੱਗਿਆ ਜਿਹੜਾ ਸੰਪਰਕ ਮੁਹਿੰਮ ਤੇ ਮਸ਼ਵਰਾ ਹੋਇਆ, ਮੀਟਿੰਗ ਹੋਈ ਹੈ ਜੀ?
ਪੰਜਾਬ ਸਰਕਾਰ ਨੇ ਜੋ ਜੇ ਮੁਹਿੰਮ ਚਲਾਈ ਹੈ, ਬਹੁਤ ਹੀ ਵਧੀਆ ਚਲਾਈ ਹੈ। ਅੱਜ ਸਾਡੇ ਮਲੇਰਕੋਟਲੇ ਦੇ ਮਾਨਯੋਗ ਐਸ.ਐਸ.ਪੀ. ਸਾਹਿਬ ਨੇ ਜੋ ਮੀਟਿੰਗ ਕੀਤੀ ਹੈ, ਐਤਵਾਰ ਦੇ ਦਿਨ ਵੀ ਮੀਟਿੰਗ ਕੀਤੀ ਹੈ ਉਹਨਾਂ ਨੇ ਆਪਣਾ ਟਾਈਮ ਛੱਡ ਕੇ ਸਾਰੇ ਪੰਚਾਂ ਸਰਪੰਚਾਂ ਨੂੰ, ਐਮਸੀਆਂ ਨੂੰ ਬੁਲਾ ਕੇ ਤੇ ਬੁੱਧੀਜੀਵੀਆਂ ਨੂੰ ਬੁਲਾ ਕੇ, ਪਾਰਟੀ ਵਿੱਚ ਕੰਮ ਕਰਦੇ ਲੀਡਰਾਂ ਨੂੰ ਬੁਲਾ ਕੇ ਸੁਜੈਸ਼ਨ ਦਿੱਤੀ ਆ ਕਿ ਤੁਸੀਂ ਸਾਡਾ ਸਹਿਯੋਗ ਦੇਵੋ। ਲੇਕਿਨ ਪਤਵੰਤੇ ਸੱਜਣਾਂ ਨੇ ਉਹਨਾਂ ਨੂੰ ਇਹ ਵੀ ਸਲਾਹ ਦਿੱਤੀ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਫੜਨ ਜਾਂਦੇ ਹੋ, ਉਹਨਾਂ ਨੂੰ ਪਹਿਲਾਂ ਹੀ ਖਬਰ ਪਹੁੰਚ ਜਾਂਦੀ ਆ, ਤੁਹਾਡੇ ਪੁਲਿਸ ਦਾ ਕੋਈ ਨਾ ਕੋਈ ਮੁਖਬਰ ਉਹਨਾਂ ਨੂੰ ਖਬਰ ਦਿੰਦਾ, ਤਾਂ ਜਿਹੜੇ ਦੋਸ਼ੀ ਬੰਦੇ ਨੇ ਉੱਥੋਂ ਫਰਾਰ ਹੋ ਜਾਂਦੇ ਹਨ। ਕਿ ਇਹ ਨਹੀਂ ਹੋਣਾ ਚਾਹੀਦਾ। ਇਸ ਦਾ ਪੂਰਾ ਹੀ ਹੁੰਗਾਰਾ ਮਾਨਯੋਗ ਐਸ.ਐਸ.ਪੀ. ਸਾਹਿਬ ਨੇ ਕਿਹਾ ਵੀ ਇਹ ਗਾਹਾਂ ਨੂੰ ਨਹੀਂ ਹੋਊਗੀ। ਕੁਝ ਬੰਦਿਆਂ ਨੇ ਕਿਹਾ ਵੀ ਸਾਡੇ ਪਿੰਡ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਨੇ, ਉਹਨਾਂ ਕੋਠੀਆਂ ਪਾਈਆਂ ਨੇ, ਉਹਨਾਂ ਤੇ ਬੁਲਡੋਜ਼ਰ ਚਲਾਓ, ਉਹਨਾਂ ਨੂੰ ਨਸ਼ਾ ਵੇਚਣਾ ਬੰਦ ਕਰੋ। ਲੇਕਿਨ ਮੈਂ ਇਹ ਸਲਾਹ ਦਿੱਤੀ ਸੀ ਕਿ ਤੁਸੀਂ ਜਿੱਥੋਂ ਨਸ਼ਾ ਚੱਲਦਾ ਹੈ, ਉਸ ਨੂੰ ਹੀ ਖਤਮ ਕਰ ਦਿਓ।